ਸਿੱਖਿਆ ਵਿਭਾਗ ਪੰਜਾਬ ਵੱਲੋਂ ਕਰਵਾਏ ਜਾ ਰਹੇ ਤਿੰਨ ਰੋਜ਼ਾ ਜ਼ਿਲ੍ਹਾ ਪੱਧਰੀ ਖੇਡ ਮੁਕਾਬਲਿਆਂ ਦੇ ਆਖਰੀ ਦਿਨ ਆਮ ਆਦਮੀ ਪਾਰਟੀ ਪੰਜਾਬ ਕਰਮਚਾਰੀ ਵਿੰਗ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਾਜੇਸ਼ ਕੁਮਾਰ ਸ਼ਰਮਾ ਮੁੱਖ ਮਹਿਮਾਨ ਵਜੋਂ ਪਹੁੰਚੇ। ਇਸ ਮੌਕੇ ਬੋਲਦਿਆਂ ਰਾਜੇਸ਼ ਕੁਮਾਰ ਸ਼ਰਮਾ ਨੇ ਕਿਹਾ ਕਿ ਇਹਨਾਂ ਖੇਡਾਂ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਸਾਰੇ ਸਕੂਲਾਂ ਦੇ ਪੰਦਰਾਂ ਸੌ ਖਿਡਾਰੀ ਹਿੱਸਾ ਲੈ ਰਹੇ ਹਨ। ਇਹਨਾਂ ਖੇਡਾਂ ਵਿੱਚ ਹੈਂਡਬਾਲ, ਹਾਕੀ, ਫੁੱਟਬਾਲ, ਰੱਸਾਕਸ਼ੀ ਅਤੇ ਸ਼ਤਰੰਜ ਮੁਕਾਬਲੇ ਕਰਵਾਏ ਜਾ ਰਹੇ ਹਨ। ਇਹਨਾਂ ਖੇਡਾਂ ਵਿੱਚ ਜੇਤੂ ਵਿਦਿਆਰਥੀ ਪੰਦਰਾਂ ਸਤੰਬਰ ਤੋਂ ਸ਼ੁਰੂ ਹੋਣ ਵਾਲੀਆਂ ਰਾਜ ਪੱਧਰੀ ਖੇਡਾਂ ਵਿੱਚ ਹਿੱਸਾ ਲੈਣਗੇ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਦਸ ਤੋਂ ਬਾਰਾਂ ਦੂਸਰੇ ਫੇਸ ਦੀਆਂ ਜਿਹੜੀਆਂ ਗੇਮਸ ਹੈ, ਉਹਦਾ ਲਾਸਟ ਦਿਨ ਹੈ ਤੇ ਜ਼ਿਲ੍ਹਾ ਟੂਰਨਾਮੈਂਟ ਸਕੂਲਸ ਜਿਹੜਾ ਹੈ, ਉਹ ਕਾਫੀ ਦੇਰ ਤੋਂ ਕਰਵਾਇਆ ਜਾ ਰਿਹਾ ਹੈ ਇਸ ਜ਼ਿਲ੍ਹੇ ਦੇ ਵਿੱਚ, ਤੇ ਇਹਦੇ ਵਿੱਚ ਬਰਡ ਯੂਨੀਵਰਸਿਟੀ ਦੇ ਵਿੱਚ ਵੀ ਗੇਮਸ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਖੋ ਖੋ, ਹੈਂਡਬਾਲ, ਰਗਬੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਨੈਟਬਾਲ, ਇਹ ਗੇਮਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ ਤੇ ਇਹਦੇ ਵਿੱਚ ਪੰਦਰਾਂ ਸੌ ਤੋਂ ਵੱਧ ਵਿਦਿਆਰਥੀ ਭਾਗ ਲੈ ਰਹੇ ਨੇ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸਾਡੇ ਡੀਓ ਸਾਹਿਬ ਦੀ ਰਹਿਨੁਮਾਈ ਹੇਠ ਮੈਡਮ ਰਵਿੰਦਰ ਕੌਰ ਜੀ ਤੇ ਜਸਵੀਰ ਸਿੰਘ ਜੀ ਡੀਐਮ ਸਾਹਿਬ ਤੇ ਡਿਪਟੀ ਡੀਓ ਦੀਦਾਰ ਸਿੰਘ ਜੀ ਦੇ ਰਹਿਨੁਮਾਈ ਹੇਠ ਜ਼ਿਲ੍ਹੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਸਟਾਫ ਅਤੇ ਫਿਜ਼ੀਕਲ ਟੀਚਰ ਸਾਹਿਬਾਨ ਜਿਹੜੇ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨੌਜਵਾਨ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਭਾਗ ਲਿਆ ਜਾਵੇ ਤੇ ਹੋਰ ਵੀ ਜਿਹੜੇ ਬੱਚੇ ਨੇ, ਕੋਈ ਵੀ ਇਹੋ ਜਿਹਾ ਬੱਚਾ ਨਾ ਹੋਵੇ ਜਿਹੜਾ ਟੂਰਨਾਮੈਂਟ ਵਿੱਚ ਭਾਗ ਨਾ ਲਵੇ, ਤਾਂ ਕਿ ਉਹਨਾਂ ਦੀ ਜਿਹੜੀ ਉਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਤੰਦਰੁਸਤੀ ਜਿਹੜੀ ਹੈ ਉਹ ਬਕਾਇਦਾ ਰੱਖਣ, ਜਿਹਦੇ ਨਾਲ ਤੰਦਰੁਸਤੀ ਰਹੂਗੀ ਤਾਂ ਹੀ ਜਿਹੜਾ ਸਾਰਾ ਕੁਝ ਚੱਲੂਗਾ ਅੱਗੇ, ਪੜ੍ਹਾਈ ਦਾ ਵੀ, ਦਿਮਾਗ ਦਾ ਵੀ ਤੇ ਫਿਜ਼ੀਕਲੀ ਵੀ ਜਿਹੜਾ ਉਹ ਬੱਚੇ ਨੌਜਵਾਨ ਵਿਦਿਆਰਥੀ ਪੂਰਾ ਉੱਪਰ ਤੱਕ ਟੂਰਨਾਮੈਂਟ ਦੇ ਵਿੱਚ ਵੀ ਜਾਣਗੇ, ਸਟੇਟ ਦੇ ਵਿੱਚ ਵੀ, ਨੈਸ਼ਨਲ ਦੇ ਵਿੱਚ ਵੀ। ਇਹ ਸਾਰਾ ਜਿਹੜਾ ਹੈ ਉਹ ਦਾਰੋਮਦਾਰ ਸਿਹਤ ਸਿਹਤ ਦੇ ਨਾਲ ਡਿਪੈਂਡ ਕਰਦਾ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਇਹ ਟੂਰਨਾਮੈਂਟ ਜਿਹਦੇ ਵਿੱਚ ਭਾਗ ਲੈਣਾ ਚਾਹੀਦਾ। ਤੇ ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ, ਸਾਡੇ ਡੀਐਮ ਸਾਹਿਬ ਦਾ, ਜਸਵੀਰ ਸਿੰਘ ਜੀ ਦਾ ਤੇ ਸਾਡੇ ਡੀਓ ਸਾਹਿਬ ਦਾ, ਸਭ ਦਾ ਧੰਨਵਾਦ। ਤੇ ਬਾਕੀ ਫਿਜ਼ੀਕਲ ਟੀਚਰਸ ਸਾਹਿਬਾਨ ਜਿਹੜੇ ਇੱਥੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ।